ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਸਿੰਘ।
ਸਰ, ਕੀ ਪੋਸਟ ਹੈ ਤੁਹਾਡੀ?
ਏਐਸਆਈ।
ਸਰ, ਇਹ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਹੈ। ਛੱਬੀ ਜਨਵਰੀ ਸਰ ਕਿਉਂ ਮਨਾਈ ਜਾਂਦੀ ਹੈ?
ਯਾਰ ਮੈਂ
ਛੱਬੀ ਜਨਵਰੀ ਨੂੰ ਸਰ ਕੀ ਹੁੰਦਾ?
ਯਾਰ ਕੀ ਹੈ?
ਸਰ, ਇਹ ਤਾਂ ਬੜੇ ਸਿੰਪਲ ਜਿਹੇ ਕੁਐਸਚਨ ਸੀਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਰ, ਮੇਰੇ ਕੋਲ ਨਾ ਆਇਓ।
ਹਾਂਜੀ ਮੈਮ।
ਮੇਰਾ ਨਾ ਇੰਟਰਵਿਊ ਲਿਓ ਸਰ।
ਕਿ ਗਣਤੰਤਰ ਦਿਵਸ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ?
ਸਰ, ਮੈਂ ਕਨਫਿਊਜ਼ਨ ਹੈ ਸਰ।
ਚਲੋ ਮੈਂ ਦੱਸ ਦਿੰਦਾ ਮੈਮ, ਰਿਪਬਲਿਕ ਡੇ ਕਹਿੰਦੇ ਆ।
ਪਬਲਿਕ ਤੇ।
ਠੀਕ ਹੈ ਮੈਮ, ਰਿਪਬਲਿਕ ਦੇ ਸਪੈਲਿੰਗ ਸੁਣਾ ਦਿਓ ਮਾੜੇ ਜਿਹੇ।
R E P P R E P B U L I C, Republic.
Ma'am, ਗਲਤ ਹੈ। ਛੱਬੀ ਜਨਵਰੀ ਨੂੰ ਕੀ ਹੁੰਦਾ ਮੈਮ?
ਛੱਬੀ ਜਨਵਰੀ ਦਿਵਸ ਮਨਾਇਆ ਜਾਂਦਾ ਹੈ।
ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਹੁੰਦਾ ਵਾ, ਉਹਨੂੰ ਇੰਗਲਿਸ਼ 'ਚ ਕੀ ਕਹਿੰਦੇ ਆ ਮੈਮ? ਇਹ ਤਾਂ ਆ ਇੱਕ ਦੂਜੇ ਨੂੰ ਪੁੱਛੋ ਨਾ, ਚੰਗਾ ਨਹੀਂ ਲੱਗਦਾ। ਰਿਪਬਲਿਕ ਦਾ ਸਪੈਲਿੰਗ ਕੀ ਹੈ ਸਰ?
ਹਾਂਜੀ।
ਰਿਪਬਲਿਕ ਦਾ ਸਪੈਲਿੰਗ ਕੀ ਹੈ?
R E P P U L.
ਨਹੀਂ, ਗਲਤ ਹੈ ਸਰ।
ਰਿਪਬਲਿਕ।
ਸਪੈਲਿੰਗ ਗਲਤ ਹੈ ਸਰ।
Note note.
ਇੱਕ ਵਾਰੀ ਫੇਰ ਸਰ ਬੋਲਿਓ ਜਰਾ।
Note note. R E P U L.
Sir, B L I C.
B L I C.
ਪਰ ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅ, ਛੱਬੀ ਜਨਵਰੀ ਜੋ ਕਿ ਆਉਣ ਵਾਲੀ ਹੈ, ਤਿੰਨ ਦਿਨਾਂ ਬਾਅਦ ਜੋ ਕਿ ਹੈ ਛੱਬੀ ਜਨਵਰੀ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅ, ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਜਿਹੜਾ ਆ ਮਨਾਇਆ ਜਾਂਦਾ, ਜਿਹਨੂੰ ਅਸੀਂ ਰਿਪਬਲਿਕ ਡੇ ਵੀ ਕਹਿੰਦੇ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅ, ਹਰ ਸਾਲ ਅ, ਅ, ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੇ ਨਾਲ ਅਸੀਂ ਜਿਹੜੀ ਇਹ ਗੱਲਬਾਤ ਕਰਦੇ ਹਾਂ ਕਿ ਛੱਬੀ ਜਨਵਰੀ ਦੇ ਉੱਤੇ ਜਿਹੜੇ ਆ ਸਵਾਲ ਜਵਾਬ ਉਹਨਾਂ ਤੋਂ ਕੀਤੇ ਜਾਂਦੇ ਆ। ਪਿਛਲੀ ਵਾਰ ਵੀ ਤੁਸੀਂ ਦੇਖਿਆ ਸੀਗਾ ਕਿ ਮੁਲਾਜ਼ਮਾਂ ਦੇ ਕੋਲ ਜਿਹੜੇ ਆ ਗੱਲਬਾਤ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਵਾਰੀ ਜਿਹੜਾ ਛੱਬੀ ਜਨਵਰੀ ਨੂੰ ਅਸੀਂ ਜਿਹੜੇ ਸਵਾਲ ਪੁੱਛ ਰਹੇ ਹਾਂ, ਬੜੇ ਸਿੰਪਲ ਸਵਾਲ ਪੁੱਛ ਰਹੇ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੈਮਰਾ ਸਾਹਮਣੇ ਆਉਂਦਾ ਹੈ ਤੇ ਕਿਤੇ ਨਾ ਕਿਤੇ ਜਿਹੜੇ ਆ ਲੋਕੀ ਜਿਹੜੇ ਆ ਕਨਫਿਊਜ਼ ਹੋ ਜਾਂਦੇ ਆ, ਫੰਬਲ ਵੱਜ ਜਾਂਦੇ ਆ, ਗੱਲਬਾਤ ਕਰਨ ਤੋਂ ਇੱਕਦਮ ਹੀ ਘਬਰਾ ਜਾਂਦੇ ਕਿ ਸਾਡੇ ਤੋਂ ਕਿਹੜਾ ਕੁਐਸਚਨ ਪੁੱਛ ਲਿਆ। ਇਸ ਕਰਕੇ ਇਸ ਵਾਰੀ ਜਿਹੜੇ ਅਸੀਂ ਬੜੇ ਸਿੰਪਲ ਜਿਹੇ ਕੁਐਸਚਨ ਪੁੱਛਾਂਗੇ, ਕਿਉਂਕਿ ਅ, ਛੱਬੀ ਜਨਵਰੀ ਨੂੰ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਗਣਤੰਤਰ ਦਿਵਸ ਹੈਗਾ, ਸੰਵਿਧਾਨ ਜਿਹੜਾ ਆ ਉਸ ਦਿਨ ਲਾਗੂ ਹੋਇਆ ਸੀਗਾ, ਤੇ ਉੱਥੋਂ ਵੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਦਾ ਇਹਦੇ ਵਿੱਚ ਬੜਾ ਵੱਡਾ ਜਿਹੜਾ ਆ ਯੋਗਦਾਨ ਹੁੰਦਾ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਛੱਬੀ ਜਨਵਰੀ ਨੂੰ ਜਿਹੜੀ ਪਰੇਡ ਵੀ ਕੀਤੀ ਜਾਂਦੀ ਹੈ, ਵੱਡੇ ਵੱਡੇ ਅਧਿਕਾਰੀ ਵੀ ਜਿਹੜੇ ਆ ਉਸ ਤੇ ਉਸ ਟਾਈਮ ਉੱਥੇ ਪਹੁੰਚਦੇ ਆ, ਮੌਜੂਦ ਹੁੰਦੇ ਆ। ਇਸ ਕਰਕੇ ਮੁਲਾਜ਼ਮਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਜਿਹੜੀ ਅੱਜ ਕਰਨ ਜਾ ਰਹੇ ਹਾਂ ਤੇ ਉਹਨਾਂ ਦਾ ਜਿਹੜਾ ਆਈਕਿਊ ਲੈਵਲ ਹੈ ਉਹ ਚੈੱਕ ਕਰ ਰਹੇ ਹਾਂ ਕਿ ਕਿੰਨੀ ਕੁ ਉਹਨਾਂ ਨੂੰ ਛੱਬੀ ਜਨਵਰੀ ਦੇ ਬਾਰੇ ਜਾਣਕਾਰੀ ਹੈ। ਸੋ ਜਿਹੜੇ ਸਾਡੇ ਸਵਾਲ ਹੋਣਗੇ ਬੜੇ ਸਿੰਪਲ ਜਿਹੇ ਹੋਣਗੇ ਕਿ ਛੱਬੀ ਜਨਵਰੀ ਨੂੰ ਕੀ ਹੁੰਦਾ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਗਣਤੰਤਰ ਦਿਵਸ ਹੁੰਦਾ, ਉਹਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ? ਰਿਪਬਲਿਕ ਡੇ ਕਹਿੰਦੇ ਆ, ਤੇ ਰਿਪਬਲਿਕ ਡੇ ਦੇ ਜਿਹੜੇ ਸਪੈਲਿੰਗ ਆ ਉਹ ਦੱਸ ਦੇਣ। ਬਸ ਇੰਨੀ ਚੀਜ਼ ਅਸੀਂ ਉਹਨਾਂ ਕੋਲ ਪੁੱਛਣ ਜਾ ਰਹੇ ਹਾਂ। ਸੋ ਆਓ ਸਾਡੇ ਨਾਲ, ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਮੁਲਾਜ਼ਮਾਂ ਦੇ ਕੋਲੋਂ ਇਹ ਜਿਹੜੇ ਸਵਾਲ ਜਦੋਂ ਪੁੱਛੇ ਗਏ, ਉਸ ਤੋਂ ਬਾਅਦ ਉਹਨਾਂ ਕੋਲ ਇਸ ਚੀਜ਼ ਦਾ ਜਵਾਬ ਵੀ ਦੇ ਹੋਏ ਜਾਂ ਨਹੀਂ ਦੇ ਹੋਏ।
ਸੋ ਅ, ਮੁਲਾਜ਼ਮ ਇਸ ਟਾਈਮ ਮੌਜੂਦ ਆ, ਤੁਹਾਨੂੰ ਦੱਸ ਦਈਏ ਇਸ ਟਾਈਮ ਅਸੀਂ ਮੌਜੂਦ ਆ ਕਪੂਰਥਲਾ ਚੌਂਕ ਦੇ ਵਿੱਚ, ਮੁਲਾਜ਼ਮ ਵੀ ਇੱਥੇ ਤੈਨਾਤ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਦੋ ਦਿਨ ਬਾਅਦ ਜਿਸ ਤਰ੍ਹਾਂ ਛੱਬੀ ਜਨਵਰੀ ਹੈ, ਛੱਬੀ ਜਨਵਰੀ ਨੂੰ ਕੀ ਹੁੰਦਾ ਸਰ?
ਹਾਂਜੀ, ਗਣਤੰਤਰ ਦਿਵਸ ਹੁੰਦਾ ਆ।
ਹਾਂਜੀ,
ਗਣਤੰਤਰ ਦਿਵਸ ਹੁੰਦਾ ਆ, ਹਾਂਜੀ।
ਤੇ ਅ, ਸਰ ਗਣਤੰਤਰ ਦਿਵਸ ਵਾਲੇ ਦਿਨ ਕੀ ਹੋਇਆ ਸੀਗਾ?
ਆਪਣੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਣੇ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ ਅਤੇ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ।
ਅ, ਸਰ ਜਿੱਦਾਂ ਇੰਗਲਿਸ਼ ਦੇ ਵਿੱਚ ਗਣਤੰਤਰ ਦਿਵਸ ਨੂੰ ਕੀ ਕਹਿੰਦੇ ਆ?
ਇਹ ਆਪਣੇ ਇੰਗਲਿਸ਼ ਦੇ ਵਿੱਚ ਕਹਿੰਦੇ ਆ ਯਾਰ, ਮੈਨੂੰ ਯਾਦ ਨਹੀਂ ਹੈ।
ਚਲੋ ਕੋਈ ਗੱਲ ਨਹੀਂ, ਪਰ ਬੜੇ ਵਧੀਆ ਸਰ ਫਿਰ ਵੀ ਤੁਸੀਂ ਜਵਾਬ ਦਿੱਤੇ। ਆਜ਼ਾਦ ਜਦੋਂ ਹੋਇਆ ਤੁਸੀਂ ਉਹ ਵੀ ਦੱਸ ਦਿੱਤਾ। ਰਿਪਬਲਿਕ ਡੇ ਕਹਿੰਦੇ ਆ ਸਰ ਉਸ ਟਾਈਮ।
Republic Day.
Sir, republic ਦੇ ਸਪੈਲਿੰਗ ਸੁਣਾ ਦਿਓ ਮਾੜੇ ਜਿਹੇ।
ਰੀ ਆਰ ਈ ਪਬਲਿਕ ਡੇ, ਹਾਂਜੀ।
ਸਰ, ਰਿਪਬਲਿਕ ਡੇ ਦਾ ਸਪੈਲਿੰਗ ਸਪੈਲਿੰਗ
ਪੀ ਆਪਣੇ P U B L E.
ਨਹੀਂ ਸਰ, ਗਲਤ ਹੈ। ਚਲੋ ਕੋਈ ਗੱਲ ਨਹੀਂ, ਅ, ਬਹੁਤ ਵਧੀਆ ਸਰ ਨਾਲ ਗੱਲਬਾਤ ਕਰਕੇ ਲੱਗਾ। ਸੋ ਉੱਥੇ ਹੋਰ ਵੀ ਮੁਲਾਜ਼ਮ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ।
ਅ, ਸਰ ਕੀ ਨਾਮ ਹੈ ਤੁਹਾਡਾ?
ਮਹਿੰਦਰਪਾਲ ਜੀ।
ਅ, ਸਰ ਦੋ ਦਿਨ ਬਾਅਦ ਛੱਬੀ ਜਨਵਰੀ ਹੈ, ਕੀ ਹੁੰਦਾ ਸਰ ਛੱਬੀ ਜਨਵਰੀ ਨੂੰ?
ਹਾਂਜੀ ਸਰ। ਸਰ, ਛੱਬੀ ਨੂੰ ਗਣਤੰਤਰ ਦਿਵਸ ਆ ਸਾਡੇ ਦੇਸ਼ ਦੀ।
ਅ, ਸਰ ਗਣਤੰਤਰ ਦਿਵਸ ਵਾਲ- ਅ, ਵਾਲੇ ਦਿਨ ਕੀ ਹੋਇਆ ਸੀਗਾ? ਮਤਲਬ ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ?
ਛੱਬੀ ਦੇ ਜਨਵਰੀ ਨੂੰ ਦੇਸ਼ ਆਪਣੇ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਛੱਬੀ ਜਨਵਰੀ ਸੰਵਿਧਾਨ ਦੀ ਸਥਾਪਨਾ ਹੋਈ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ। ਸਰ ਗਣਤੰਤਰ ਦਿਵਸ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ?
ਆਪਣਾ ਰਿਪਬਲਿਕ ਡੇ.
ਬਿਲਕੁਲ ਸਰ, ਬਿਲਕੁਲ ਸਹੀ ਗੱਲ ਹੈ। ਤੇ ਰਿਪਬਲਿਕ ਦਾ ਸਰ ਸਪੈਲਿੰਗ ਸੁਣਾ ਦਿਓ ਇੱਕ ਵਾਰੀ ਬਸ।
R U P ਹਾਂਜੀ, Republic Day, R U P double B.
ਗਲਤ ਹੈ ਸਰ। ਨਹੀਂ ਸਰ, ਗਲਤ ਹੈ। ਚਲੋ ਕੋਈ ਗੱਲ ਨਹੀਂ। ਫਿਲਹਾਲ ਬੜੀ ਵਧੀਆ ਗੱਲ ਹੈ ਕਿ ਅ, ਜਦੋਂ ਪਿਛਲੀ ਵਾਰੀ ਗੱਲ ਕੀਤੀ ਸੀ, ਕਾਫੀ ਜਿਹੜੇ ਮੁਲਾਜ਼ਮ ਹੈ ਜਿਨ੍ਹਾਂ ਨੂੰ ਅ, ਕਹਿਣਾ ਹੀ ਨਹੀਂ ਆਇਆ ਸੀਗਾ ਕਿ ਗਣਤੰਤਰ ਦਿਵਸ ਅ, ਦਿਵਸ ਹੈ, ਪਰ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੋਈ ਬੜਾ ਵਧੀਆ ਲੱਗਾ ਇਹਨਾਂ ਦੇ ਨਾਲ ਗੱਲਬਾਤ ਕਰਕੇ। ਐਤਕੀ ਜਿਹੜੇ ਅਸੀਂ ਕੁਐਸਚਨ ਵੀ ਇਸ ਕਰਕੇ ਬੜੇ ਸਿੰਪਲ ਰੱਖੇ ਆ, ਕਿਉਂਕਿ ਜਦੋਂ ਇੱਕ ਵਾਰੀ ਕੈਮਰਾ ਜਦੋਂ ਸਾਹਮਣੇ ਆਉਂਦਾ, ਕਈ ਵਾਰੀ ਇਹ ਬੰਦਾ ਪਜ਼ਲ ਹੋ ਜਾਂਦਾ ਹੈ, ਗੱਲਬਾਤ ਪ੍ਰੋਪਰ ਤਰੀਕੇ ਨਾਲ ਨਹੀਂ ਕਰ ਪਾਉਂਦਾ। ਇਸ ਕਰਕੇ ਜਿਹੜੇ ਅਸੀਂ ਸਿਰਫ ਇਸ- ਆਹੀ ਜਿਹੜੇ ਤਿੰਨ ਚਾਰ ਕੁਐਸਚਨ ਰੱਖੇ ਆ ਕਿ ਅ, ਗਣਤੰਤਰ ਦਿਵਸ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ ਤੇ ਜਿਹੜਾ ਸਪੈਲਿੰਗ ਹੈ ਕੀ ਹੈ। ਸੋ ਇਸ ਸਮੇਂ ਅਸੀਂ ਜਿਹੜੇ ਆ ਮੌਜੂਦ ਆ ਫੁੱਟਬਾਲ ਚੌਂਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਆ ਅ, ਜਿਹੜੇ ਸਾਡੇ ਭਰਾ ਖੜੇ ਨੇ, ਸੋ ਗੱਲਬਾਤ ਕਰਦੇ ਆ। ਸਰ ਕੀ ਨਾਮ ਹੈ ਜੀ ਤੁਹਾਡਾ?
ਰਣਬੀਰ ਸਿੰਘ ਜੀ।
ਅ, ਸਰ ਅੱਜ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜਾ ਹੈ ਛੱਬੀ ਜਨਵਰੀ ਹੈ। ਛੱਬੀ ਜਨਵਰੀ ਸਰ ਕਿਉਂ ਮਨਾਈ ਜਾਂਦੀ ਹੈ?
ਹਾਂਜੀ। ਛੱਬੀ ਜਨਵਰੀ ਮਨਾਈ ਜਾਂਦੀ ਆ ਆਪਣਾ ਇਹਦੇ ਵਾਸਤੇ,
ਚਲੋ ਅ, ਸਰ ਅ, ਜਿਹੜੀ ਛੱਬੀ ਜਨਵਰੀ ਹੈ, ਅ, ਛੱਬੀ ਜਨਵਰੀ ਨੂੰ ਕੀ ਹੁੰਦਾ ਸਰ?
ਦੇਸ਼ ਆਜ਼ਾਦ ਹੋਇਆ।
ਨਹੀਂ ਸਰ, ਦੇਸ਼ ਆਜ਼ਾਦ ਪੰਦਰਾਂ ਅਗਸਤ ਨੂੰ ਹੋਇਆ ਸੀਗਾ।
ਹਾਂ, ਹਾਂਜੀ ਹਾਂਜੀ।
ਛੱਬੀ ਜਨਵਰੀ ਨੂੰ ਸਰ ਸੰਵਿਧਾਨ ਲਾਗੂ ਹੋਇਆ ਸੀਗਾ, ਲਿਖਿਆ ਗਿਆ।
ਸੰਵਿ ਸੰਵਿਧਾਨ ਲਾਗੂ ਹੋਇਆ, ਸੰਵਿਧਾਨ, ਹਾਂਜੀ।
ਸਰ ਅ, ਗਣਤੰਤਰ ਦਿਵਸ, ਹਾਂ ਗਣਤੰਤਰ ਦਿਵਸ ਅ, ਦਿਵਸ ਨੂੰ ਸਰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ?
ਸੰਵਿਧਾਨ ਗਣਤੰਤਰ ਦਿਵਸ ਕਹਿੰਦੇ ਆ। ਹਾਂਜੀ।
ਸਰ ਰਿਪਬਲਿਕ ਡੇ ਕਹਿੰਦੇ ਆ।
ਪਬਲਿਕ ਪਬਲਿਕ ਡੇ,
ਰਿਪਬਲਿਕ ਦਾ ਸਪੈਲਿੰਗ ਸੁਣਾ ਦਿਓ ਸਰ ਬਸ।
ਪਬਲਿਕ ਡੇ ਦੇ ਗਣਤੰਤਰ ਦਿਵਸ
ਚਲੋ, ਕੀ ਨਾਮ ਹੈ ਸਰ ਤੁਹਾਡਾ?
ਰਣਵੀਰ ਸਿੰਘ।
ਕਈ ਵਾਰੀ ਹੁੰਦਾ ਸਰ ਕੈਮਰਾ ਇੱਕਦਮ ਸਾਹਮਣੇ ਆ ਜਾਂਦਾ ਤੇ ਆਦਮੀ ਜਿਹੜਾ ਥੋੜਾ ਪਜ਼ਲ ਹੋ ਜਾਂਦਾ ਕਈ ਵਾਰੀ, ਕਈ ਵਾਰੀ ਨਹੀਂ ਜਵਾਬ ਦਿੰਦੇ ਉਹਦੇ, ਕੋਈ ਗੱਲ ਨਹੀਂ। ਜਿਹੜੇ ਸਰ ਦੂਜੇ ਮੁਲਾਜ਼ਮ ਸੀਗੇ ਤੁਹਾਡੇ, ਉਹ ਕਿੱਧਰ ਗਏ ਨੇ?
ਲਾਗੇ ਇੱਥੇ ਖੜੇ ਸੀ ਹੁਣੇ ਨਾਲ ਹੀ।
ਮਾਈਕ ਦੇਖ ਕੇ ਤਾਂ ਚਲੇ ਗਏ।
ਇੱਥੇ ਹੁਣ ਖੜੇ ਤਾਂ ਹੈ ਸੀ ਇੱਥੇ।
ਸੋ ਚਲੋ, ਮੈਡਮ ਹੈਗੇ, ਮੈਡਮ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕੀ ਨਾਮ ਹੈ ਤੁਹਾਡਾ?
ਰਮਨਦੀਪ ਕੌਰ ਸਰ।
ਮੈਮ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ ਹੈ?
ਸਰ, ਉਸ ਦਿਨ ਆਪਾਂ ਜਿਹੜਾ ਮਤਲਬ ਆਪਾਂ ਸੈਲੀਬ੍ਰੇਟ ਕਰਦੇ ਹਾਂ ਆਪਣੇ ਇੰਡੀਪੈਂਡੈਂਸ ਡੇ ਨੂੰ, ਤਾਂ ਕਿ ਆਪਾਂ ਮਤਲਬ ਵੀ ਜ- ਜ- ਇੰਨਾ ਆਪਣੇ ਲਈ ਇੰਨਾ ਵੱਡਾ ਦਿਨ ਆ ਉਹ, ਤਾਂ ਉਸ ਨੂੰ ਸੈਲੀਬ੍ਰੇਟ ਕਰਦੇ ਤਾਂ ਕਿ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਪਤਾ ਲੱਗੇ ਕਿ
ਮੈਮ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ ਹੈ? ਮਤਲਬ ਉਸ ਦਿਨ ਕੀ ਹੋਇਆ ਸੀਗਾ ਛੱਬੀ ਜਨਵਰੀ ਨੂੰ?
ਸਰ, ਉਸ ਦਿਨ ਆਪਾਂ ਜਿਹੜਾ ਆਪਣਾ ਇੰਡੀਪੈਂਡੈਂਸ ਡੇ 'ਤੇ ਆਪਣਾ ਜਿਹੜਾ, ਹਾਂਜੀ, Sorry, Republic Day 'ਤੇ ਆਪਣਾ ਜਿਹੜਾ ਸੰਵਿਧਾਨ ਸੀਗਾ ਉਹ ਲਾਗੂ ਹੋਇਆ ਸੀ।
Ma'am, Republic Day, Republic Day. ਮੈਮ, ਰਿਪਬਲਿਕ ਦਾ ਸਪੈਲਿੰਗ ਸੁਣਾ ਸਕਦੇ ਹੋ?
ਸਰ, ਇੱਕ minute sir. R E A P B U L.
Ma'am, ਗਲਤ ਹੈ।
Sorry sir. Sir, ਮੈਨੂੰ
ਮੈਮ, ਕਈ ਵਾਰੀ ਚਲੋ ਕੈਮਰਾ ਆਂਦਾ, ਕਈ ਵਾਰੀ ਨਰਵਸ ਹੋ ਜਾਂਦੇ, ਕੋਈ ਗੱਲ ਨਹੀਂ। ਪਰ ਫਿਲਹਾਲ ਮੈਡਮ ਨੇ ਬੜੀ ਜਿਹੜੇ ਗੱਲਾਂ ਦੇ ਜਿਹੜੇ ਜਵਾਬ ਵੀ ਬਹੁਤ ਵਧੀਆ ਦਿੱਤੇ ਆ। ਕਈ ਵਾਰੀ ਹੁੰਦਾ ਹੈ ਕਿ ਮੁਲਾਜ਼ਮ ਸਾਰੀ ਦਿਹਾੜੀ ਖੜੇ ਰਹਿੰਦੇ ਆ, ਕੈਮਰਾ ਦੇਖ ਕੇ ਕਈ ਵਾਰੀ ਪਜ਼ਲ ਹੋ ਜਾਂਦੇ ਆ। ਸੋ ਹੋਰ ਵੀ ਮੁਲਾਜ਼ਮਾਂ ਨਾਲ ਗੱਲਬਾਤ ਜਿਹੜੀ ਹੈ ਕਰਦੇ ਆ, ਦੇਖਦੇ ਆ ਕਿ ਛੱਬੀ ਜਨਵਰੀ ਦੇ ਬਾਰੇ ਉਹ ਜਿਹੜੇ ਕੀ ਕਹਿੰਦੇ ਨੇ। ਸੋ ਆਓ ਸਾਡੇ ਨਾਲ। ਸੋ ਇਸ ਸਮੇਂ ਅਸੀਂ ਨਕੋਦਰ ਚੌਂਕ ਦੇ ਵਿੱਚ ਜਿਹੜੇ ਮੌਜੂਦ ਆ। ਸੋ ਇੱਥੇ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਕਿ ਬੈਠੇ ਹੋਏ ਆ। ਸੋ ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਤਰਸੇਮ ਸਰ, ਅੱਜ ਜਿੱਦਾਂ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਆ ਰਹੀ ਹੈ। ਸਰ, ਛੱਬੀ ਜਨਵਰੀ ਨੂੰ ਕੀ ਹੁੰਦਾ ਸਰ?
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਜੀ।
ਸਰ, ਛੱਬੀ ਜਨਵਰੀ ਨੂੰ ਕੀ ਕਹਿੰਦੇ ਆ ਵੈਸੇ?
ਗਣਤੰਤਰ ਦਿਵਸ ਕਹਿੰਦਾ ਜੀ।
ਬਿਲਕੁਲ ਸਹੀ ਗੱਲ ਹੈ। ਸਰ, ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ?
Republic Day.
ਬਿਲਕੁਲ, ਫਿਲਹਾਲ ਹਾਲੇ ਤੱਕ ਸਰ ਇਹ ਜਵਾਬ ਹੀ ਨਹੀਂ ਕੋਈ ਦੇ ਪਾਇਆ, ਇੰਨੇ ਵੀ ਨਹੀਂ ਮੁਲਾਜ਼ਮ ਦੇ ਪਾਏ। ਰਿਪਬਲਿਕ ਦਾ ਸਪੈਲਿੰਗ ਕੀ ਹੈ ਸਰ?
ਹਾਂਜੀ, R E P U L I C.
ਰਿਪਬਲਿਕ ਦਾ ਸਪੈਲਿੰਗ ਕੀ ਹੈ? ਨਹੀਂ, ਗਲਤ ਹੈ sir.
Republic Day, D A Y.
Republic ਤੇ ਗਲਤ ਹੈ ਸਰ। ਇੱਕ ਵਾਰੀ ਫੇਰ ਸੋਚ ਕੇ, ਸਹੀ ਸੀਗੇ, ਸੋਚ ਕੇ ਥੋੜਾ ਜਿਹਾ।
ਬਿਲਕੁਲ ਸਹੀ ਹੈ।
ਕਈ ਵਾਰੀ ਕੈਮਰਾ ਦੇਖ ਕੇ ਬੰਦਾ ਪਜ਼ਲ ਹੋ ਜਾਂਦਾ।
ਆਰ ਨਹੀਂ ਲੋੜ ਨਹੀਂ। R E P P U L.
ਨਹੀਂ, ਗਲਤ ਹੈ ਸਰ।
ਰਿਪਬਲਿਕ।
ਸਪੈਲਿੰਗ ਗਲਤ ਹੈ ਸਰ।
ਨੋਟ ਤੁਸੀਂ ਦੱਸ ਦਿਓ।
ਬਿਲਕੁਲ ਸਹੀ, ਜਾਂਦੇ ਜਾਂਦੇ ਰੁਕ ਜਾਂਦੇ ਹੋ ਸਰ।
ਨਹੀਂ ਨਹੀਂ ਨਹੀਂ, ਰਿਪਬਲਿਕ ਠੀਕ ਆ, Republic Day.
ਇੱਕ ਵਾਰੀ ਫੇਰ ਸਰ ਬੋਲਿਓ ਜਰਾ।
R E P U L
Sir, B L I C.
B L I P.
ਪਰ ਫਿਰ ਵੀ ਸਰ ਚਲੋ ਤੁਸੀਂ ਜਿਹੜੇ ਜਵਾਬ ਦਿੱਤੇ ਕਿਸੇ ਮੁਲਾਜ਼ਮ ਨੇ ਦਿੱਤੇ, ਬਹੁਤ ਵਧੀਆ ਲੱਗਾ ਸਰ ਤੁਹਾਡੇ ਨਾਲ ਗੱਲ ਕਰਕੇ। ਸੋ ਹੋਰ ਵੀ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਸਮੇਂ ਅਸੀਂ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਹੀ ਮੁਲਾਜ਼ਮ ਸਾਡੇ ਨਾਲ ਇਸ ਟਾਈਮ ਮੌਜੂਦ ਆ। ਸੋ ਮੁਲਾਜ਼ਮਾਂ ਨਾਲ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ। ਸਰ, ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਸਿੰਘ।
ਸਰ, ਕੀ ਪੋਸਟ ਹੈ ਤੁਹਾਡੀ?
ਏਐਸਆਈ।
ਸਰ, ਇਹ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਹੈ। ਛੱਬੀ ਜਨਵਰੀ ਸਰ ਕਿਉਂ ਮਨਾਈ ਜਾਂਦੀ ਹੈ?
ਯਾਰ ਮੈਂ
ਚਲੋ, ਛੱਬੀ ਜਨਵਰੀ ਨੂੰ ਸਰ ਕੀ ਹੁੰਦਾ?
ਯਾਰ ਕੀ ਹੈ ਤੂੰ?
ਸਰ ਇਹ ਤਾਂ ਬੜੇ ਸਿੰਪਲ ਜਿਹੇ ਕੁਐਸਚਨ ਸੀਗੇ। ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਵੀ ਨਹੀਂ ਇਹਨਾਂ ਨੂੰ ਪਤਾ। ਸੋ ਇੱਕ ਹੋਰ ਮੁਲਾਜ਼ਮ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਦੋ ਦਿਨ ਬਾਅਦ ਛੱਬੀ ਜਨਵਰੀ ਹੈ, ਛੱਬੀ ਜਨਵਰੀ ਨੂੰ ਸਰ ਕੀ ਹੁੰਦਾ?
ਹਾਂਜੀ, ਛੱਬੀ ਗਣਤੰਤਰ ਦਿਵਸ ਹੁੰਦਾ ਹੈ, ਪਰੇਡ ਹੁੰਦੀ।
ਸਰ ਤੁਹਾਡੇ ਮੁਲਾਜ਼ਮਾਂ ਤੋਂ ਪੁੱਛਿਆ, ਉਹਨਾਂ ਤੇ ਬੋਲਿਆ ਹੀ ਕੁਛ ਨਹੀਂ।
ਹਾਂ, ਛੱਬੀ ਨੂੰ ਪਰੇਡ ਹੁੰਦੀ ਇੱਥੇ ਆਪਣੇ ਗੁਰੂ ਸਟੇਡੀਅਮ ਵਿੱਚ ਪਰੇਡ ਹੋਊਗੀ। ਪੰਜਾਬ ਪੁਲਿਸ ਦੀ, ਸੀ ਆਰ ਪੀ ਦੀ, ਹੋਮਗਾਰਡ ਦੀ ਬਹੁਤ ਤੇ ਝਲਕੀਆਂ ਹੋਣਗੀਆਂ।
ਨਹੀਂ ਸਰ, ਤੁਹਾਡੇ ਨਾਲ ਦੇ ਜਿਹੜੇ ਮੁਲਾਜ਼ਮ ਉਹਨਾਂ ਨੇ ਜਵਾਬ ਦਿੱਤਾ ਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਛੱਬੀ ਜਨਵਰੀ ਨੂੰ ਕੀ ਹੁੰਦਾ।
ਉਹ ਚਲੋ ਬੰਦਾ ਨਹੀਂ, ਥੋੜ੍ਹੀ ਉਮਰ ਦੇ ਹਿਸਾਬ ਨਾਲ ਹੋ ਜਾਂਦਾ। ਚਲੋ ਕੋਈ ਗੱਲ
ਛੱਬੀ ਜਨਵਰੀ ਭੁੱਲ ਜਾਂਦੀ ਸਰ ਉਮਰ ਦੇ ਹਿਸਾਬ ਨਾਲ।
ਨਹੀਂ, ਨਹੀਂ ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਠੀਕ,
ਸੋ ਹੋਰ ਵੀ ਇੱਥੇ ਮੁਲਾਜ਼ਮ ਮੈਡਮ ਮੌਜੂਦ ਆ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ, ਦੇਖਦੇ ਆ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਮੈਮ।
ਸਰ, ਮੇਰੇ ਕੋਲ ਨਾ ਆਇਓ, ਮੇਰਾ ਨਾ ਇੰਟਰਵਿਊ ਲਿਓ ਸਰ।
ਹਾਂਜੀ ਮੈਮ। ਨਹੀਂ ਨਹੀਂ ਮੈਮ, ਇੰਟਰਵਿਊ ਨਹੀਂ ਹੈ, ਬਸ ਸਿੰਪਲ ਗੱਲ ਹੀ ਕਰਨੀ ਹੈ ਕਿ ਛੱਬੀ ਜਨਵਰੀ ਨੂੰ ਕੀ ਹੁੰਦਾ ਮੈਮ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਘਬਰਾਉਣਾ ਨਹੀਂ।
ਛੱਬੀ ਜਨਵਰੀ ਨੂੰ ਕੀ ਹੁੰਦਾ ਮੈਮ? ਬਿਲਕੁਲ ਸਿੰਪਲ ਗੱਲ ਹੈ।
ਸਰ, ਆਪਣਾ ਕਨਸਟੀਟਿਊਸ਼ਨ ਲਾਗੂ ਹੋਇਆ ਸੀ ਉੱਨੀ ਸੌ ਪੰਜਾਹ ਨੂੰ ਛੱਬੀ ਜਨਵਰੀ ਨੂੰ।
ਬਿਲਕੁਲ ਸਹੀ ਗੱਲ ਹੈ ਮੈਮ। ਮੈਮ ਜਿਹੜੀ ਛੱਬੀ ਜਨਵਰੀ ਹੈ, ਜਿੱਦਾਂ ਗਣਤੰਤਰ ਦਿਵਸ ਜਿਹਨੂੰ ਕਹਿੰਦੇ ਆ, ਉਹਨੂੰ ਇੰਗਲਿਸ਼ 'ਚ ਹੀ ਕਹਿੰਦੇ ਆ?
ਆਪਣੇ Republic Day sir.
ਬਿਲਕੁਲ ਠੀਕ ਹੈ ਮੈਮ, ਮੈਂ ਵੀ ਸਿੰਪਲ ਜਿਹੇ ਕੁਐਸਚਨ ਸੀਗੇ ਮੈਮ। ਰਿਪਬਲਿਕ ਦਾ ਸਪੈਲਿੰਗ ਦੱਸ ਦਿਓ ma'am.
R E P U B L I C.
ਬਿਲਕੁਲ ਠੀਕ ਹੈ ਮੈਮ। ਸੋ ਤੁਹਾਨੂੰ ਦੱਸ ਦਈਏ ਕਿ ਇਹ ਪਹਿਲੇ ਮੁਲਾਜ਼ਮ ਨੇ ਜਿਨ੍ਹਾਂ ਨੇ ਹਰ ਇੱਕ ਗੱਲ ਸਹੀ ਦੱਸੀ ਹੈ। ਹਜੇ ਤੱਕ ਕਿਸੇ ਵੀ ਮੁਲਾਜ਼ਮ ਨੇ ਜਿਹੜੇ ਆ ਪ੍ਰੋਪਰ ਜਿਹੜੇ ਆ ਨਾ ਤਾਂ ਸਪੈਲਿੰਗ ਦੱਸ ਪਾਏ ਆ ਤੇ ਨਾ ਹੀ ਜਿਹੜੀ ਹੈ ਦੱਸ ਪਾਏ ਕਿ ਛੱਬੀ ਜਨਵਰੀ ਜਿਹੜੀ ਹੈ ਕਿਉਂ ਮਨਾਈ ਜਾਂਦੀ। ਸੋ ਹੋਰ ਵੀ ਮੁਲਾਜ਼ਮ ਦੇ ਨਾਲ ਜਿਹੜੀ ਹੈ ਗੱਲਬਾਤ ਕਰਾਂਗੇ, ਦੇਖਾਂਗੇ ਕਿ ਉਹਨਾਂ ਦਾ ਜਿਹੜਾ ਆਈਕਿਊ ਲੈਵਲ ਆ ਉਹ ਕਿੰਨਾ ਕੁ ਜ਼ਿਆਦਾ ਤੇ ਕਿੰਨਾ ਕੁ ਘੱਟ ਹੈ। ਸੋ ਆਓ ਸਾਡੇ ਨਾਲ ਰੋਲ। ਸੋ ਇਸ ਟਾਈਮ ਅਸੀਂ ਜੋਤੀ ਚੌਂਕ ਦੇ ਵਿੱਚ ਮੌਜੂਦ ਆ, ਇੱਥੇ ਮੈਡਮ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮੈਮ ਕੀ ਨਾਮ ਹੈ ਜੀ ਤੁਹਾਡਾ?
Gurmeet Kaur sir.
Ma'am ਕੀ ਪੋਸਟ ਕੀ ਹੈ ਤੁਹਾਡੀ?
Lady constable sir.
Ma'am ਅੱਜ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਆ ਰਹੀ ਹੈ। ਛੱਬੀ ਜਨਵਰੀ ਨੂੰ ਕੀ ਹੁੰਦਾ ਮੈਮ?
ਸਰ, ਗਣਤੰਤਰ ਦਿਵਸ ਹੁੰਦਾ, ਇਸ ਦਿਨ ਆਪਣਾ ਕਾਨੂੰਨ ਲਾਗੂ ਹੋਇਆ ਸੀ।
ਮੈਮ ਗਣਤੰਤਰ ਦਿਵਸ ਨੂੰ ਇੰਗਲਿਸ਼ ਹੀ ਕਹਿੰਦੇ ਆ।
ਸਰ, ਮੈਂ ਕਨਫਿਊਜ਼ਨ ਹੈ ਸਰ।
ਕੋਈ ਗੱਲ ਨਹੀਂ ਮੈਮ, ਦੋ ਮਿੰਟ ਲੈ ਲਓ, ਕਈ ਵਾਰੀ ਕੈਮਰਾ ਦੇਖ ਕੇ ਬੰਦਾ ਪਜ਼ਲ ਹੋ ਜਾਂਦਾ ਆ। ਸੋ ਦੁਬਾਰਾ ਫਿਰ ਉਹੀ ਕੁਐਸਚਨ ਕਰ ਲੈਂਦੇ ਮੈਮ ਕਿ ਗਣਤੰਤਰ ਦਿਵਸ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ?
ਸਰ, ਪਲੀਜ਼ ਕੈਮਰਾ ਦੋ ਮਿੰਟ ਲਈ ਬੰਦ ਕਰ ਦਿਓ, ਮੈਂ ਕਨਫਿਊਜ਼।
ਚਲੋ ਦੋ ਮਿੰਟ ਵਾਸਤੇ ਕੈਮਰਾ ਬੰਦ ਕਰ ਦਿਓ, ਕੋਈ ਗੱਲ ਨਹੀਂ। ਓਕੇ ਮੈਮ,
ਮੈਨੂੰ ਪਹਿਲਾਂ ਤੁਸੀਂ ਦੱਸਿਆ ਹੀ ਨਹੀਂ ਤਾਂ ਮੇਰੇ ਕੋਲ।
ਪ੍ਰਿਪੇਅਰ ਹੁਣ ਕਰੀਏ ਮੈਮ, ਸਿੰਪਲ ਗੱਲ ਆ ਮੈਮ, ਕੋਈ ਗੱਲ ਨਹੀਂ, ਚਲੋ ਕਰੋ ਰੋਲ। ਸੋ ਦੁਬਾਰਾ ਫਿਰ ਮੈਮ ਨਾਲ ਗੱਲ ਕਰ ਲੈਂਦੇ ਆ। ਮੈਮ ਗਣਤੰਤਰ ਦਿਵਸ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ?
ਸਰ, ਮੇਰੀ ਵੀਡੀਓ, ਇੱਕ ਮਿੰਟ ਰੁਕ ਜਾ, ਮੈਂ ਮੈਂ ਕਹਿ ਦੂੰਗੀ, ਮੈਨੂੰ ਹੋ ਜਾਂਦਾ ਮਾੜਾ।
ਚਲੋ ਤਦ ਤੱਕ ਅਸੀਂ ਮੈਮ ਕੈਮਰਾ ਨਾ ਬੰਦ ਕਰਿਓ, ਕੈਮਰਾ ਚੱਲਦਾ ਰਹਿਣ ਦਿਓ, ਤਦ ਤੱਕ ਅਸੀਂ ਵੇਟ ਕਰ ਲੈਂਦੇ। ਕੋਈ ਗੱਲ ਨਹੀਂ ਮੈਮ, ਆਰਾਮ ਨਾਲ ਸੋਚ ਲਓ, ਕੋਈ ਗੱਲ ਨਹੀਂ। ਕਈ ਵਾਰੀ ਕੈਮਰਾ ਦੇਖ ਕੇ ਕੋਈ ਬੰਦਾ ਪਜ਼ਲ ਹੋ ਜਾਂਦਾ ਵਾ, ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਸੋਚ ਲਓ। ਵੈਸੇ ਬੜੀ ਸਿੰਪਲ ਜਿਹੀ ਚੀਜ਼ ਆ ਮੈਮ, ਇੰਨਾ ਪਜ਼ਲ ਹੋਣ ਵਾਲੀ ਗੱਲ ਤਾਂ ਹੈ ਨਹੀਂ ਇਹਦੇ ਵਿੱਚ।
ਹਾਂਜੀ, ਮੈਂ ਪਤਾ ਨਹੀਂ ਇੰਡੀਪੈਂਡੈਂਸ ਡੇ ਤੋਂ ਪੰਦਰਾਂ ਅਗਸਤ ਨੂੰ ਹੋਇਆ ਸੀ। ਇੱਕਦਮ ਮਾਈਂਡ 'ਚੋਂ ਸਕਿਪ ਹੋ ਗਿਆ।
ਕੋਈ ਗੱਲ ਨਹੀਂ, ਥੋੜਾ ਮੈਮ ਜ਼ੋਰ ਪਾ ਕੇ ਕੈਮਰਾ ਥੋੜਾ ਸੈੱਟ ਕਰ ਲਓ ਪ੍ਰੋਪਰ।
ਚਲੋ ਮੈਂ ਦੱਸ ਦਿੰਦਾ ਮੈਮ, ਰਿਪਬਲਿਕ ਡੇ ਕਹਿੰਦੇ ਆ।
Republic Day.
ਠੀਕ ਹੈ ਮੈਮ, ਰਿਪਬਲਿਕ ਦੇ ਸਪੈਲਿੰਗ ਸੁਣਾ ਦਿਓ ਮਾੜੇ ਜੀ।
R E P P R E P B U L I C, Republic.
Ma'am ਗਲਤ ਹੈ।
R E P R E P B U L I C, Republic.
Ma'am ਦੁਬਾਰਾ ਬੋਲਿਓ।
R E P P U B L I C.
ਬਿਲਕੁਲ ਠੀਕ ਹੈ ਮੈਮ, ਹੁਣ ਬਿਲਕੁਲ ਠੀਕ ਹੈ। ਹੋ ਜਾਂਦਾ ਮੈਮ ਕਈ ਵਾਰੀ, ਚਲੋ ਪਜ਼ਲ ਹੋ ਜਾਂਦੇ ਕਈ ਵਾਰੀ, ਕੁਛ ਇਦਾਂ ਦੀ ਚੀਜ਼ਾਂ ਹੁੰਦੀਆਂ ਜਿਹੜਾ ਵਿਅਕਤੀ ਕਈ ਵਾਰੀ ਭੁੱਲ ਜਾਂਦਾ। ਸੋ ਹੋਰ ਵੀ ਮੁਲਾਜ਼ਮ ਮੌਜੂਦ ਹੈ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਸਾਰੀ ਕਰ ਲੈਂਦੇ ਹਾਂ। ਮੈਮ ਕੀ ਨਾਮ ਹੈ ਜੀ ਤੁਹਾਡਾ?
ਪਹਿਲੇ ਮੇਰੀ ਗੱਲ ਤਾਂ ਸੁਣੋ ਭਾਈ।
ਹਾਂਜੀ ਮੈਮ, ਅੱਜ ਤੇਈ ਤਰੀਕ ਹੈ, ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਆ ਰਹੀ ਹੈ।
ਹਾਂਜੀ, ਅਮਨਦੀਪ ਕੌਰ।
ਛੱਬੀ ਜਨਵਰੀ ਨੂੰ ਕੀ ਹੁੰਦਾ ਮੈਮ?
ਛੱਬੀ ਜਨ ਦਿਵਸ ਮਨਾਇਆ ਜਾਂਦਾ ਹੈ ਇਸ ਦਿਨ।
ਕਿਹੜਾ ਦਿਵਸ ਮੈਮ?
ਛੱਬੀ ਜਨਵਰੀ ਗਣਤੰਤਰ ਦਿਵਸ, ਸੰਵਿਧਾਨ ਲਾਗੂ ਹੋਇਆ ਸੀ।
ਮੈਮ ਗਣਤੰਤਰ ਦਿਵਸ ਨੂੰ ਇੰਗਲਿਸ਼ ਹੀ ਕਹਿੰਦੇ ਆ।
ਹਾਂਜੀ।
ਗਣਤੰਤਰ ਦਿਵਸ ਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ?
Independence Day.
ਕਿਹੜਾ?
ਇੰਡੀਪੈਂਡੈਂਸ।
ਨਹੀਂ ਮੈਮ ਗਲਤ ਹੈ, ਗਲਤ ਹੈ ਮੈਮ, ਥੋੜਾ ਸੋਚ ਕੇ।
ਹੈਲੋ.
ਕਈ ਵਾਰੀ ਕੈਮਰਾ ਦੇਖ ਕੇ ਪਜ਼ਲ ਹੋ ਜਾਂਦਾ ਬੰਦਾ।
ਮੈਨੂੰ ਉਹੀ ਮੈਂ ਕੈਮਰਾ ਦੇਖ ਕੇ ਮੈਂ ਤਾਂ ਹੀ ਤੁਹਾਨੂੰ ਕਿਹਾ ਦੋ ਮਿੰਟ ਤਾਂ ਦੋ ਤੁਸੀਂ।
ਕੋਈ ਗੱਲ ਨਹੀਂ, ਸੋਚ ਲਓ ਮੈਮ, ਸੋਚ ਲਓ, ਕੋਈ ਗੱਲ ਨਹੀਂ, ਸੋਚ ਲਓ, ਆਰਾਮ ਨਾਲ ਸੋਚ ਲਓ।
ਡਿਲੀਟ ਕਰ ਲਓ, ਮੇਰੇ ਸਾਹਮਣੇ ਕੈਮਰੇ ਇੱਕਦਮ ਕਰ ਦਿੱਤੇ।
ਕੋਈ ਗੱਲ ਨਹੀਂ ਮੈਮ, ਆਰਾਮ ਨਾਲ ਸੋਚ ਲਓ, ਕੋਈ ਗੱਲ। ਇੱਕ ਸਾਈਡ ਤੋਂ ਜੋ ਮੈਮ ਟ੍ਰੈਫਿਕ ਹੋ ਜਾਂਦਾ।
ਭਾਈ ਤੁਸੀਂ ਡਿਲੀਟ ਤਾਂ ਕਰ ਦੋ, ਦੁਬਾਰਾ ਬਣਾ ਲਿਓ।
ਮੈਂ ਕਿਹਾ ਮੈਮ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਸੋਚੋ। ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਹੁੰਦਾ ਵਾ, ਉਹਨੂੰ ਇੰਗਲਿਸ਼ 'ਚ ਕੀ ਕਹਿੰਦੇ ਆ? ਦੋ ਦਿਨ ਬਾਅਦ ਜਿਹੜੀ ਹੈ ਛੱਬੀ ਜਨਵਰੀ ਆ ਰਹੀ ਹੈ। ਛੱਬੀ ਜਨਵਰੀ ਮੈਮ ਕਿਉਂ ਮਨਾਈ ਜਾਂਦੀ ਹੈ?
ਇਸ ਦਿਨ ਸੰਵਿਧਾਨ ਲਾਗੂ ਹੋਇਆ ਸੀ। ਹਾਂਜੀ।
ਮੈਮ ਵੈਸੇ ਕਹਿੰਦੇ ਕੀ ਹੈ ਛੱਬੀ ਜਨਵਰੀ ਨੂੰ?
Independence ਡੇ।
ਨਹੀਂ ਮੈਮ ਗਲਤ ਹੈ।
ਫਿਰ ਮੈਂ ਕਨਫਿਊਜ਼ ਹੋ ਗਈ ਭਾਈ, ਇੱਕ ਚਾਂਸ ਹੋਰ, ਇੱਕ ਚਾਂਸ ਹੋਰ ਭਾਈ, ਕਨਫਿਊਜ਼ ਹੋ ਗਈ।
ਉਹ ਮੈਡਮ ਬਸ ਹੁਣ, ਮੈਡਮ ਬਸ ਹੁਣ ਬਸ। ਸੋ ਤੁਸੀਂ ਦੇਖਿਆ ਜਿਸ ਤਰ੍ਹਾਂ ਅਸੀਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਮੁਲਾਜ਼ਮ ਜਿਹੜੇ ਹੈਗੇ ਆ ਜਵਾਬ ਜਿਹੜੇ ਆ ਕਾਫੀ ਜਿਹੜੇ ਮੁਲਾਜ਼ਮ ਜਿਹੜੇ ਆ ਜਵਾਬ ਜਿਹੜੇ ਆ ਬਿਲਕੁਲ ਵੀ ਨਹੀਂ ਦੇ ਪਾਏ। ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਛੱਬੀ ਜਨਵਰੀ ਕੀ ਹੁੰਦਾ, ਉਹਨਾਂ ਨੂੰ ਗਣਤੰਤਰ ਦਿਵਸ ਨਹੀਂ ਬੋਲਣਾ ਆਇਆ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਸ ਦਿਨ ਇੰਡੀਪੈਂਡੈਂਸ ਡੇ ਹੁੰਦਾ ਹੈ ਜਾਂ ਰਿਪਬਲਿਕ ਡੇ ਹੁੰਦਾ ਵਾ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਰਿਪਬਲਿਕ ਬੜੇ ਸਿੰਪਲ ਜਿਹੇ ਸਪੈਲਿੰਗ ਸੀਗੇ। ਤੁਸੀਂ ਚੌਥੀ ਪੰਜਵੀਂ ਕਲਾਸ ਦੇ ਬੱਚੇ ਨੂੰ ਜੇ ਤੁਸੀਂ ਰਿਪਬਲਿਕ ਦੇ ਸਪੈਲਿੰਗ ਪੁੱਛੋਗੇ ਤਾਂ ਬੜੇ ਆਰਾਮ ਨਾਲ ਰਿਪਬਲਿਕ ਦਾ ਸਪੈਲਿੰਗ ਆ ਕਿ R E P U B L I C Republic ਦੇ ਜਿਹੜੇ ਸਪੈਲਿੰਗ ਆ। ਪਰ ਮੁਲਾਜ਼ਮਾਂ ਦੇ ਕੋਲੋਂ ਜਿਹੜੇ ਇਹ ਵੀ ਸਪੈਲਿੰਗ ਜਿਹੜੇ ਨੇ, ਅਸੀਂ ਉੱਥੇ ਇਹ ਨਹੀਂ ਕਹਿੰਦੇ, ਨਿੰਦਾ ਨਹੀਂ ਕਰਦੇ ਜਾਂ ਇਹਨਾਂ ਦੀ ਨੈਗੇਟਿਵਿਟੀ ਨਹੀਂ ਦਿਖਾਉਂਦੇ, ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਸ਼ਹਿਰ ਦੇ ਵਿੱਚ ਸਾਡੇ ਐਂਟਰ ਹੁੰਦਾ ਹੈ ਤੇ ਜਲੰਧਰ ਜਿਹੜੀ ਸਮਾਰਟ ਸਿਟੀ ਆ ਉੱਥੋਂ ਹੀ ਪਤਾ ਲੱਗਦੀ ਹੈ। ਜਦੋਂ ਤੁਸੀਂ ਸ਼ਹਿਰ ਦੇ ਅੰਦਰ ਐਂਟਰ ਹੁੰਦੇ ਹੋ ਤਾਂ ਹਮੇਸ਼ਾ ਮੌਕੇ ਤੇ ਜਿਹੜੇ ਤੁਹਾਨੂੰ ਟ੍ਰੈਫਿਕ ਜਿਹੜੇ ਮੁਲਾਜ਼ਮ ਮਿਲਦੇ ਆ, ਉੱਥੋਂ ਦੇਖ ਕੇ ਪਤਾ ਲੱਗਦਾ ਕਿ ਹਾਂ ਇਸ ਸ਼ਹਿਰ ਦੇ ਜਿਹੜੇ ਹਾਲਾਤ ਹੈ ਬਿਲਕੁਲ ਸਹੀ ਹੈ, ਟ੍ਰੈਫਿਕ ਜਿਹੜੀ ਪੁਲਿਸ ਹੈ ਬਿਲਕੁਲ ਤੈਨਾਤ ਹੈ, ਆਪਣੀ ਜਗ੍ਹਾ ਦੇ ਉੱਤੇ ਤੈਨਾਤ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਦੇਖ ਕੇ ਜਲੰਧਰ ਸਮਾਰਟ ਸਿਟੀ ਦਾ ਪਤਾ ਲੱਗਦਾ, ਜਦ ਉਹਨਾਂ ਨੂੰ ਹੀ ਰਿਪਬਲਿਕ ਦੇ ਸਪੈਲਿੰਗ ਨਹੀਂ ਪਤਾ ਹੋਣਗੇ, ਨਾ ਹੀ ਉਹਨਾਂ ਨੂੰ ਇਹ ਪਤਾ ਹੋਊ ਕਿ ਗਣਤੰਤਰ ਦਿਵਸ ਨੂੰ ਕਹਿੰਦੇ ਕੀ ਹੈ। ਸੋ ਇਹ ਬੜੀ ਜੇ ਗੱਲ ਕਰੀਏ ਬੜੀ ਮਾੜੀ ਗੱਲ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਇਹ ਇੱਥੇ ਨਿੰਦਾ ਹੁੰਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿ ਹੁਣ ਜਿਹੜਾ ਨਵਾਂ ਯੂਥ ਉੱਠ ਕੇ ਆ ਰਿਹਾ, ਕਿਤੇ ਨਾ ਕਿਤੇ ਉਹਨਾਂ ਵਾਸਤੇ ਵੀ ਨੌਕਰੀਆਂ ਕੱਢੀਆਂ ਜਾਣ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਜਿਹੜੇ ਯੁਵਕ ਹੈ, ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ, ਕਿਤੇ ਨਾ ਕਿਤੇ ਅੱਜ ਬੇਰੋਜ਼ਗਾਰੀ ਜਿਹੜੀ ਹੈ ਬਹੁਤ ਜ਼ਿਆਦਾ ਫੈਲਦੀ ਪਈ ਹੈ, ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਜਿੰਨੇ ਵੀ ਨੌਜਵਾਨ ਹੈ ਕਿਤੇ ਨਾ ਕਿਤੇ ਭੁੱਖਮਰੀ ਦਾ ਜਿਹੜਾ ਸ਼ਿਕਾਰ ਹੋ ਰਹੇ ਆ। ਤੇ ਉੱਥੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਨੌਜਵਾਨ ਜਿਹੜਾ ਯੂਥ ਆ, ਜਿਹੜਾ ਪੜ੍ਹਿਆ ਲਿਖਿਆ ਵਾ, ਜਿਨ੍ਹਾਂ ਨੂੰ ਰਿਪਬਲਿਕ ਦੇ ਸਪੈਲਿੰਗ ਵੀ ਪਤਾ ਵਾ, ਘੱਟੋ ਘੱਟ ਉਹਨਾਂ ਨੂੰ ਤੇ ਨੌਕਰੀਆਂ ਦੇ ਉੱਤੇ ਰੱਖੋ ਤਾਂ ਕਿ ਦੇਸ਼ ਦਾ ਸੁਧਾਰ ਹੋ ਚੁੱਕੇ, ਜਿਹੜਾ ਕ੍ਰਾਈਮ ਆ ਉਹ ਵੀ ਘਟ ਸਕੇ। ਕਿਉਂਕਿ ਜਿਹੜਾ ਬੰਦਾ ਰਿਪਬਲਿਕ ਦੇ ਸਪੈਲਿੰਗ ਹੀ ਨਹੀਂ ਸੁਣਾ ਸਕਦਾ, ਉਹ ਨੌਕਰੀ ਕਿਸ ਤਰੀਕੇ ਨਾਲ ਕਰਦਾ ਹੋਏਗਾ? ਤੇ ਕਿਤੇ ਨਾ ਕਿਤੇ ਜਦੋਂ ਅੱਜ ਦੇ ਸਮੇਂ ਦੇ ਵਿੱਚ ਜਦੋਂ ਖਬਰ ਇਹ ਦੇਖੀ ਜਾਏਗੀ, ਜਦੋਂ ਸਾਡੇ ਵੱਲੋਂ ਹੁਣ ਜਿਹੜੀ ਖਬਰ ਇਹ ਪ੍ਰਕਾਸ਼ਿਤ ਕੀਤੀ ਗਈ ਹੈ, ਤੇ ਪੰਜਾਬ ਪੁਲਿਸ ਦੀ ਜਿਹੜੀ ਛਵੀ ਹੈ ਕਿਸ ਤਰ੍ਹਾਂ ਦੀ ਲੋਕਾਂ ਦੇ ਦਿਲ ਦੇ ਵਿੱਚ ਵਸੇਗੀ। ਸੋ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਰਿਪਬਲਿਕ ਦੇ ਸਪੈਲਿੰਗ ਕਿਤੇ ਬਹੁਤ ਜ਼ਿਆਦਾ ਮੁਸ਼ਕਿਲ ਸੀਗੇ, ਜਿਹੜੇ ਪ੍ਰਸ਼ਾਸਨ ਦੇ ਜਿਹੜੇ ਕਰਮਚਾਰੀ ਹੈ, ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕਰਮਚਾਰੀ ਆ, ਉਹ ਜਿਹੜੇ ਨਹੀਂ ਦੱਸ ਪਾਏ। ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਪੰਜਾਬ ਪੁਲਿਸ ਨੂੰ ਹੁਣ ਤੁਸੀਂ ਕਿਸ ਨਿਗਾਹ ਦੇ ਨਾਲ ਦੇਖਦੇ ਹੋ। ਤੇ ਇਸੇ ਤਰ੍ਹਾਂ ਦੀ ਖਬਰਾਂ ਲੈ ਕੇ ਹੋਰ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।